ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅੱਜ ਆਪਾਂ ਬਾਰਡਰ ਵਾਲੇ kameez cutting ਕਰਨ ਲੈ ਕੇ ਆਏ ਆ ਜੀ। ਇਹਦੇ ਵਿੱਚ ਲਾਈਨਿੰਗ ਲੱਗਣੀ ਹੈ ਜੀ। ਬਿਨਾਂ ਪਲੇਟਾਂ ਤੋਂ kameez ਹੈ ਜੀ ਬਣਾਉਣਾ ਹੈ ਆਪਣਾ। ਕਿਵੇਂ ਆਪਾਂ ਨੇ ਮੋਢੇ 'ਚ ਕਾਟਾ ਰੱਖਣੀ ਹੈ ਜੀ, ਕਿਵੇਂ ਕਿਵੇਂ ਆਪਾਂ ਬਿਨਾਂ ਪਲੇਟਾਂ ਬਣਾ kameez ਬਣਾ ਸਕਦੇ ਹਾਂ, ਸਭ ਦੱਸਾਂਗੇ ਜੀ। ਤੇ ਨਾਲ ਹੀ ਨਾਲ ਦੱਸਾਂਗੇ ਵੀ ਲਾਈਨਿੰਗ ਇਹਦੇ ਕਿਵੇਂ ਆਪਾਂ ਨੇ cutting ਕਰਨੀ ਲਾਈਨਿੰਗ ਦੀ। ਇਹ ਜਿਹੜਾ kameez ਸੀਗਾ ਬਾਰਡਰ ਵਾਲਾ, ਆਪਾਂ ਸੈਂਟਰ 'ਤੇ ਆਪਾਂ ਦਿੱਤੀ ਹੋਈ ਸੀ cutting ਕਰਨ ਵਾਸਤੇ, ਉਹ ਆਪਾਂ ਨੇ cutting ਦੇ ਅੱਡ ਅੱਡ ਪੱਲੇ ਲਾ ਲਏ ਆ ਜੀ। ਆਪਾਂ ਨੇ ਪਿਛਲਾ ਪੱਲਾ ਤੇ ਮੂਹਰਲਾ ਆਪਾਂ ਨੇ ਪੱਲਾ ਲਾ ਲਿਆ ਸੀ, ਬਾਹਾਂ ਅੱਡ ਕਰਤੀਆਂ ਜੀ, ਬਾਰਡਰ ਵਾਲੀਆਂ ਬਾਹਾਂ ਨੇ। ਤੇ ਆਪਾਂ ਜਿੰਨੀ ਲੰਬਾਈ ਹੈਗੀ ਸੀ ਆਪਾਂ ਉਨੀ ਓ ਰੱਖ ਲਈਏ ਜੀ। ਆ ਦੇਖੋ, ਬਾਰਡਰ ਤੋਂ ਲੈ ਕੇ kameez ਤੱਕ ਪੰਤਾਲੀ ਇੰਚ ਲੰਬਾਈ ਸੀਗੀ। ਜਿੰਨਾ ਤਿਆਰ ਹੋਣਾ ਚੁਤਾਲੀ ਇੰਚ ਹੋਵੇ, ਸੰਤਾਲੀ ਹੋ ਜਾਵੇ ਜੀ, ਉਨਾ ਆਪਾਂ ਤਿਆਰ ਕਰ ਲੈਣਾ kameez ਜਿੰਨਾ ਹੋ ਸਕੇ ਜੀ। ਠੀਕ ਹੈ, ਇਹ 'ਚ ਇੱਕ ਇੰਚ ਘਟੂਗਾ ਜੀ, ਜਿੱਦਾਂ ਪੰਤਾਲੀ ਇੰਚ ਤਿਆਰ ਹੈ, ਚੁਤਾਲੀ ਇੰਚ ਰਹਿਣਾ kameez ਇਹ, ਤਾਂ ਆਪਾਂ ਚੁਤਾਲੀ ਇੰਚ ਹੀ ਆਪਾਂ ਨੇ ਤਿਆਰ ਕਰ ਦੇਣਾ kameez ਇਹ। ਠੀਕ ਹੈ, ਸਾਢੇ ਵੀਹ ਇੰਚ ਫਿਟਿੰਗ ਦੇ ਅਕੋਰਡਿੰਗ ਹੀ ਆਪਾਂ ਮੋਢੇ 'ਤੇ ਕਾਟਾ ਪਾਵਾਂਗੇ। ਇਹਨਾਂ ਦਾ ਘੇਰਾ ਬਾਈ ਇੰਚ ਤਿਆਰ ਹੈ ਜੀ, ਤੇ ਆਪਾਂ ਨੇ ਚਾਰ ਇੰਚ ਕੱਪੜਾ ਫਾਲਤੂ ਰੱਖਿਆ ਜੀ। ਛੱਬੀ ਇੰਚ ਆਪਾਂ ਨੇ cutting ਕਰੀ ਹੈ, ਦੋਨੇ ਪੱਲੇ ਕੱਟ ਕੇ ਰੱਖ ਲਏ ਆ ਜੀ। ਠੀਕ ਹੈ, ਸਭ ਤੋਂ ਪਹਿਲਾਂ ਆਪਾਂ ਜਿਹੜੀ ਜੋ ਵੀ ਕੱਟਣਾ ਪਾਉਣੀ ਆ ਆਪਾਂ ਨੇ ਲਾਈਨਿੰਗ ਤੇ ਪਾਉਣੀ ਹੈ ਜੀ। ਠੀਕ ਹੈ, ਲਾਈਨਿੰਗ ਅਸੀਂ ਕੱਟ ਲਈ ਹੈ ਜੀ। ਠੀਕ ਹੈ, ਇਹ ਲਾਈਨਿੰਗ ਦੇ ਕਾਟਾ ਪਾਵਾਂਗੇ। ਜਿਹੜੀ ਅਸੀਂ ਲਾਈਨਿੰਗ ਦੀ cutting ਕਰੀ ਹੈ ਜੀ, ਬਿਆਲੀ ਇੰਚ ਦੀ ਲੰਬਾਈ ਰੱਖੀ ਹੈ ਜੀ, ਛੱਬੀ ਇੰਚ ਅਸੀਂ kameez ਦੇ ਪੱਲੇ ਰੱਖੇ ਸੀਗੇ ਤੇ ਲਾਈਨਿੰਗ ਅਸੀਂ ਰੱਖੀ ਹੈ ਸਤਾਈ ਇੰਚ, ਇੱਕ ਇੰਚ ਲਾਈਨਿੰਗ ਵੱਧ cutting ਕਰੀ ਹੈ ਜੀ। ਠੀਕ ਹੈ, ਕਿਉਂਕਿ ਸ਼ਰਿੰਕ ਨਾ ਹੋ ਜਾਵੇ ਜੀ ਇਹ, ਜਿਵੇਂ ਆਪਾਂ ਧੋਈ ਜਾਂਦੇ ਤਾਂ ਉਹ ਸ਼ਰਿੰਕ ਹੋ ਜਾਂਦੀ ਹੈ ਜੀ ਤੇ ਪੱਲੇ ਇਕੱਠੇ ਹੋ ਜਾਂਦੇ ਆ। ਇਸ ਕਰਕੇ ਅਸੀਂ ਇੱਕ ਇੰਚ ਫਾਲਤੂ ਕੱਟੀ ਹੈ ਜੀ ਪੱਲੇ ਨਾਲੋਂ, ਲਾਈਨਿੰਗ ਕੱਟੀ ਹੈ ਫਾਲਤੂ। ਜਿਹੜੀ ਅਸੀਂ ਬਿਆਲੀ ਇੰਚ ਲੰਬਾਈ ਲੱਤੀ ਸੀਗੀ, ਦੋ ਇੰਚ ਵਿੱਚ ਨੂੰ ਫੋਲਡ ਹੋ ਜਾਣਾ ਜੀ, ਅੱਧਾ ਆਪਣਾ ਉੱਪਰ ਆ ਜਾਣਾ ਜੀ, ਡੇਢ ਕੁ ਇੰਚ ਆਪਣਾ ਹੇਠਾਂ ਫੋਲਡ ਹੋ ਜਾਣਾ ਜੀ, ਤੇ ਚਾਰ ਇੰਚ ਆਪਣੀ ਤਿਆਰ ਰਹਿ ਜਾਣੀ ਹੈ ਜੀ। ਠੀਕ ਹੈ, ਲਾਈਨਿੰਗ ਚੁਤਾਲੀ ਇੰਚ ਆਪਣਾ kameez ਤਿਆਰ ਹੋ ਜਾਊਗਾ, ਸਾਢੇ ਤਰਤਾਲੀ ਜਾਂ ਚੁਤਾਲੀ ਇੰਚ, ਚਾਰ ਇੰਚ ਨਾ ਘੱਟ ਚਾਹੀਦੀ ਲਾਈਨਿੰਗ kameez ਨਾਲੋਂ। ਠੀਕ ਹੈ, ਉੱਪਰ ਉੱਠਣੀ ਚਾਹੀਦੀ ਹੈ ਜੀ। ਲਾਈਨਿੰਗ ਦੇ ਦੋਨੇ ਪਾਸੇ ਸਾਡੇ ਕਰਕੇ ਰੱਖ ਲਏ ਆ ਜੀ। ਠੀਕ ਹੈ, ਸਭ ਤੋਂ ਪਹਿਲਾਂ ਆਪਾਂ ਤੀਰਾ ਲੈਂਦੇ ਆ ਜੀ। ਤੀਰਾ ਲੈਣਾ ਹੈ ਸਾਢੇ ਛੇ ਇੰਚ, ਸਾਢੇ ਵੀਹ ਇੰਚ ਛਾਤੀ ਦੇ ਅਕੋਰਡਿੰਗ ਸਾਢੇ ਛੇ ਇੰਚ ਤੀਰਾ ਲੈਣਾ ਹੈ ਜੀ। ਠੀਕ ਹੈ, ਗਲ ਵੀ ਨਾ ਨਾਰਮਲ ਬਣਾਉਣੇ ਆ ਜੀ, ਮਤਲਬ ਪਿਛਲਾ ਸਾਢੇ ਕੁ ਪੰਜ ਇੰਚ ਤਿਆਰ ਹੈ ਜੀ, ਮੂਹਰਲਾ ਸਾਢੇ ਛੇ ਹੀ ਹੈ ਜੀ, ਤੇ ਸੱਤ ਇੰਚ ਆਪਾਂ ਲਾਵਾਂਗੇ ਮੋਢੇ। ਠੀਕ ਹੈ, ਸਾਢੇ ਵੀਹ ਇੰਚ ਫਿਟਿੰਗ ਹੈ ਜੀ, ਸਾਢੇ ਅਠਾਰਾਂ ਇੰਚ ਕਮਰ ਹੈ ਜੀ, ਬਾਈ ਇੰਚ ਹਿੱਪ ਹੈ ਜੀ। ਇਹਦੇ ਅਕੋਰਡਿੰਗ ਹੀ ਆਪਾਂ cutting ਕਰਾਂਗੇ। ਤੇ cutting ਆਪਾਂ ਨੇ ਪਹਿਲਾਂ ਲਾਈਨਿੰਗ ਤੇ ਨਿਸ਼ਾਨੀ ਲਾਉਣੀ ਹੈ ਜੀ, ਕੱਟਾਂ ਪਾਉਣੀ ਸਾਰੀਆਂ। ਸੱਤ ਇੰਚ ਆਪਾਂ ਲੱਤੇ ਮੋਢੇ ਆ ਜੀ, ਸਾਢੇ ਵੀਹ ਇੰਚ ਫਿਟਿੰਗ ਹੈ ਜੀ, ਸਵਾ ਦਸ ਇੰਚ ਇਹਨਾਂ ਦੀ ਫੀਡਿੰਗ ਲੈਣੀ ਆਪਣਾ ਹਾਫ ਕਰਕੇ ਤੇ ਇੱਥੇ ਲਾਉਣੇ ਆਪਾਂ ਕਮਰ ਦਾ ਨਿਸ਼ਾਨ ਸੱਤ ਇੰਚ ਤੇ। ਇੱਥੇ ਹੁਣ ਆਪਾਂ ਨੇ ਕਮਰ ਨਾਪਣੀ ਹੈ ਜੀ, ਕਿਉਂਕਿ ਆਪਣੀ ਜਿਹੜੀ ਆਪਣੀ ਪਲੇਟਾਂ ਨਹੀਂ ਪੈਣੀਆਂ ਹੈਗੀਆਂ। ਸਾਢੇ ਅਠਾਰਾਂ ਇੰਚ ਕਮਰ ਆ ਜੀ, ਸਵਾ ਨੌ ਤੇ ਨਿਸ਼ਾਨੀ ਲਾਵਾਂਗੇ ਕਮਰ ਦੀ, ਠੀਕ ਹੈ। ਉਸ ਤੋਂ ਬਾਅਦ ਹੀ ਆਪਾਂ ਸਾਈਡ ਸਿਲਾਈ ਦਾ ਲਾਉਣੇ ਆ ਜੀ। ਪੰਦਰਾਂ ਇੰਚ ਪਰ ਤਿਆਰ ਹੈ ਜੀ, ਪਰ ਸਾਢੇ ਪੰਦਰਾਂ ਤੇ ਲਾਵਾਂਗੇ। ਹਿੱਪ ਬਾਈ ਇੰਚ ਹੈ ਜੀ ਤੇ ਗਿਆਰਾਂ ਇੰਚ ਤੇ ਆਪਾਂ ਹਾਫ ਲਾਵਾਂਗੇ, ਠੀਕ ਹੈ। ਦੇਖੋ, ਇਹਨਾਂ ਦੀ ਕੋਈ ਨਿਸ਼ਾਨ ਉਹ ਲਾਉਣੀ ਹੈਗੀ ਹਿੱਪ ਨਿਸ਼ਾਨ, ਸਿੰਪਲ ਹੀ ਆਪਾਂ ਨੇ suit ਸਿਲਾਈ ਕਰਨਾ ਹੈ, ਠੀਕ ਹੈ। ਕਮਰ ਤੋਂ ਲੈ ਕੇ ਹਿੱਪ ਤੱਕ ਸਿੱਧੀ ਸਿਲਾਈ ਲਾ ਲੈਣੀ ਜੀ ਆਪਾਂ ਨੇ, ਠੀਕ ਹੈ। ਦੇਖੋ, ਹੁਣ ਇੱਥੇ ਆਪਾਂ ਨੇ ਕੀ ਕਰਨਾ ਹੈ, ਥੋੜ੍ਹਾ ਜਿਹਾ ਆਪਾਂ ਇੱਥੇ ਗੈਪ ਦੇਵਾਂਗੇ ਜੀ ਆਪਣਾ ਤਿੰਨ ਕੁ ਇੰਚ, ਢਾਈ ਤਿੰਨ ਇੰਚ ਦਾ। ਉਸ ਤੋਂ ਬਾਅਦ ਆਪਾਂ ਅੱਧਾ ਇੰਚ ਆਪਾਂ ਨੇ ਬਾਹਰ ਕੱਢ ਦੇਣਾ ਕੱਪੜਾ, ਠੀਕ ਹੈ, ਤਾਂ ਕਿ ਆਪਣੇ ਫੀਡਿੰਗ ਨੂੰ ਖਿੱਚਣਾ ਪਵੇ। ਇੱਥੋਂ ਆਪਾਂ ਨੇ ਨਾਮ ਲਾਣਾ ਕਮਰ ਦੇ, ਠੀਕ ਹੈ। ਇੱਥੋਂ ਸਿੱਧਾ ਰੱਖ ਕੇ, ਜਾਂ ਸਿੱਧਾ ਵੀ ਰੱਖ ਸਕਦੇ ਹੋ ਵੀ ਜੇ ਇੱਥੇ ਆਪਣੀ ਸਾਢੇ ਵੀਹ, ਇੱਥੇ ਸਾਢੇ ਬਾਈ ਰੱਖ ਸਕਦੇ ਹੋ, ਪਰ ਜਿਨ੍ਹਾਂ ਦੇ ਇਹ ਪਾਰਟ ਭਾਰੀ ਹੈ ਜੀ, ਤੋਂ ਆਪਾਂ ਅੱਧਾ ਅੱਧਾ ਇੰਚ ਆਪਾਂ ਬਾਹਰ ਰੱਖ ਸਕਦੇ ਹੋ, ਠੀਕ ਹੈ, ਫਿਰ ਖਿੱਚ ਨਹੀਂ ਪੈਂਦੀ ਹੈਗੀ, ਠੀਕ ਹੈ ਜੀ। ਹੁਣ ਆਪਾਂ ਨੇ ਕਰਨਾ ਕੀ ਹੈ ਜੀ, ਹੁਣ ਇਹਦੇ ਪਲੇਟਾਂ ਨਹੀਂ ਪੈਣੀਆਂ ਹੈਗੀਆਂ, ਠੀਕ ਹੈ। ਜਦੋਂ ਆਪਾਂ ਨੇ ਤਿਰਛੀ ਪਲੇਟ ਨਹੀਂ ਪੈਣੀ ਇੱਥੇ, ਹੁਣ ਆਪਾਂ ਨੇ ਉਹੀ ਫਿਟਿੰਗ ਆਪਾਂ ਥੋੜ੍ਹੀ ਜਿਹੀ ਆਪਾਂ ਨੇ ਅੰਦਰ ਵੱਲ ਲੈ ਕੇ ਜਾਣੀ ਹੈ। ਇਹ ਸਾਢੇ ਵੀਹ ਹੈ ਜੀ, ਇੱਥੇ ਸਵਾ ਜਿਹੜਾ ਪੈਰ ਆਪਾਂ ਰੱਖਣਾ ਜੀ ਮਸ਼ੀਨ ਦਾ, ਉਹ ਸਵਾ ਵੀਹ ਪਰ ਹੀ ਰੱਖਣਾ ਹੈ ਜੀ। ਮਤਲਬ ਇੱਕ ਪੈਰ ਆਪਾਂ ਨੇ ਅੰਦਰ ਵੱਲ ਰੱਖਣਾ ਹੈ ਜੀ, ਤਾਂ ਕਿ ਜਿਹੜੀ ਆਪਾਂ ਨੇ ਪਲੇਟ ਪਾਉਣੀ ਹੈ ਉਹਦਾ ਉਹੀ ਆਪਣਾ ਏਰੀਆ ਕਵਰ ਹੋ ਸਕੇ, ਠੀਕ ਹੈ। ਇਹਦੇ ਨਾਲ ਕੀ ਹੁੰਦਾ, ਇੰਨੇ ਪੈਰ ਨਾਲ ਹੀ ਫਰਕ ਪਾਉਣ ਨਾਲ ਆਪਣੇ ਜਿਹੜੇ ਇੱਥੇ ਆਪਣਾ ਕੱਪੜਾ ਇਕੱਠਾ ਹੋ ਜਾਂਦਾ ਏ ਜਾਂ ਫੁੱਲ ਜਾਂਦਾ ਕੱਪੜਾ, ਉਹ ਫੁੱਲਦਾ ਨਹੀਂ ਹੈਗਾ ਕੱਪੜਾ, ਢਿੱਲ ਨਹੀਂ ਪੈਂਦੀ ਹੈਗੀ ਬਾਹਾਂ ਜੀ, ਆਪਣੇ ਕਰਨੀ ਜੜਨੀ ਬਾਹਾਂ, ਫਿਰ ਢਿੱਲ ਨਹੀਂ ਪੈਂਦੀ ਕੱਪੜੇ ਨੂੰ, ਠੀਕ ਹੈ ਜੀ। ਹੁਣ ਜੇ ਆਪਾਂ ਕਾਟ ਪਾਉਂਦੇ ਹਾਂ ਮੋਢੇ ਦੀ, ਜਿਹੜੀ ਕਾਟ ਪਾਉਣੀ ਆਪਾਂ ਦੋ ਇੰਚ ਪਰ ਪਾਵਾਂਗੇ ਕਾਟ ਇਹਨਾਂ ਦੀ, ਠੀਕ ਹੈ। ਕਾਟਾਂ ਘੱਟ ਵੱਧ ਰੱਖ ਹੋ ਜਾਂਦੀ ਹੈ ਜੀ ਫਿਟਿੰਗ ਦੇ ਅਕੋਰਡਿੰਗ, ਆਪਾਂ ਦੇਖ ਲਿਆ ਕਰੋ ਵੀ ਕਿੱਧਰੋਂ ਸ਼ੇਪ ਆਉਂਦੀ ਹੈ ਜੀ, ਉਸ ਅਕੋਰਡਿੰਗ ਆਪਾਂ ਕਾਟ ਪਾਉਣੀ ਹੈ ਜੀ, ਪਰ ਬਿਲਕੁਲ ਘੱਟ ਨਹੀਂ ਪਾਉਣੀ ਵੀ ਇੱਕ ਇੰਚ ਦੀ ਕਾਟ ਪਾਉਣੀ, ਉਹ ਨਹੀਂ ਪਾਉਣੀ ਹੈ ਜੀ, ਠੀਕ ਹੈ। ਫਰੰਟ ਦੀ ਪੈ ਜਾਂਦੀ ਪਰ ਸਾਰੀ ਪਲੇਟਾਂ ਦੀ ਕਾਟ, ਮੋਢੀ ਕਾਟ ਇੱਕ ਇੰਚ ਦੀ ਨਹੀਂ ਪੈਂਦੀ ਹੈਗੀ, ਠੀਕ ਹੈ। ਕਾਟ ਆਪਾਂ ਨੇ ਪਾ ਲਈ ਹੈ ਜੀ। ਬਿਨਾਂ ਪਲੇਟਾਂ ਦਾ suit ਇਹੀ ਹੈ ਜੀ, ਆਪਾਂ ਜਿਹੜੀ ਆਪਾਂ ਵਧਾਉਣੇ ਆ ਜੀ ਆਪਾਂ ਅੱਧਾ ਇੰਚ ਉੱਪਰ ਗਾਹਾਂ, ਉਹੀ ਆਪਾਂ ਨੇ ਪੈਰ ਦਾ ਅੰਦਰ ਬਾਹਰ ਰੱਖ ਕੇ ਲਾਉਣੀ ਹੈ ਜੀ ਕਾਟ। ਉਹ ਜਿਹੜੀ ਆਪਣੀ ਜਿਹੜੀ ਇੱਥੇ ਆਪਣੀ ਫਿਟਿੰਗ ਹੁੰਦੀ ਹੈ ਜੀ, ਇਹ ਥੋੜ੍ਹੀ ਅੰਦਰ ਬਾਹਰ ਹੁੰਦੀ ਹੈ ਜੀ, ਕੋਈ ਫਰਕ ਨਹੀਂ ਪਾਇਆ ਫਿਟਿੰਗ ਨੂੰ। ਇਸ ਤੱਕ ਥੋੜ੍ਹੀ ਘੱਟ ਹੋ ਜੂਗੀ, ਬਾਕੀ ਆਪਣੀ ਸਾਢੇ ਵੀਹ ਫਿਟਿੰਗ ਹੋਊਗੀ, ਇੱਥੇ ਸਵਾ ਵੀਹ ਹੋ ਗਈ ਤੇ ਇੱਥੇ ਸਾਢੇ ਵੀਹ ਹੋ ਗਈ ਫਿਟਿੰਗ, ਠੀਕ ਹੈ। ਇੱਥੋਂ ਕੋਈ ਫਰਕ ਨਹੀਂ ਪੈਂਦਾ ਜੀ। ਇਹ ਆਪਣੀ ਕਾਟ ਸੈੱਟ ਆ ਜਾਂਦੀ ਮੋਢਿਆਂ ਦੀ, ਠੀਕ ਹੈ। ਹੁਣ ਆਪਾਂ ਫਰੰਟ ਦੀ ਲਾਵਾਂਗੇ ਚੌਦਾਂ ਇੰਚ ਪਰ ਤਿਆਰ ਹੈ ਜੀ, ਸਾਢੇ ਚੌਦਾਂ ਪਰ ਲਾਵਾਂਗੇ ਨਿਸ਼ਾਨੀ।
ਠੀਕ ਹੈ ਜੀ। ਸੋ ਆਪਾਂ ਹੁਣ cutting ਕਰਦੇ ਹਾਂ ਜੀ। ਪਹਿਲਾਂ ਜੀ ਆਪਾਂ ਲਾਈਨਿੰਗ ਦੀ cutting ਕਰ ਲੈਣੀ ਹੈ ਜੀ। ਠੀਕ ਹੈ ਜੀ। ਇਹ ਫਰੰਟ ਦੀ ਕਾਟ ਆਪਾਂ ਪੱਲੇ ਨਾਲ ਰੱਖ ਕੇ ਲਾ ਪਾਵਾਂਗੇ। ਠੀਕ ਹੈ। ਤੇ ਹੁਣ ਆਪਾਂ ਚੱਕਦੇ ਹਾਂ ਪੱਲੇ kameez ਦੇ। ਪੱਲਿਆਂ ਪਰ ਰੱਖ ਕੇ ਹੀ ਆਪਾਂ ਕਾਟ ਪਾਵਾਂਗੇ। ਬਾਕੀ ਆਪਾਂ ਨੇ kameez ਦੇ ਪੱਲੇ ਸੈੱਟ ਕਰਕੇ ਰੱਖ ਲਏ ਆ ਜੀ, ਉੱਤੇ ਰੱਖ ਲਈ ਆਪਾਂ ਨੇ ਲਾਈਨਿੰਗ। ਹੁਣ ਆਪਾਂ cutting ਕਰਦੇ ਹਾਂ ਜੀ। ਠੀਕ ਹੈ। ਜਿਵੇਂ ਜਿਵੇਂ ਆਪਾਂ ਨੇ ਕਾਟ ਪਾਈ ਹੋਈ ਨਾਲ ਨਾਲ cutting ਕਰ ਦੇਣੀ ਹੈ ਜੀ। ਸਭ ਤੋਂ ਸੌਖਾ ਤਰੀਕਾ ਹੀ cutting ਕਰਨ ਦਾ ਲਾਈਨਿੰਗ ਦਾ। ਠੀਕ ਹੈ। ਪਹਿਲਾਂ lining cutting ਕਰ, ਫਿਰ ਉੱਪਰ ਰੱਖ ਕੇ ਕਾਟਾਂ ਪਾ ਲਓ। ਠੀਕ ਹੈ। ਤੇ ਹੁਣ ਆਪਾਂ ਨੇ ਕੀ ਕਰਨਾ ਹੈ, ਇਹ ਵਾਲੇ ਪੱਲੇ ਚੱਕ ਕੇ ਆਪਾਂ ਨੇ ਇਹ ਦੋ ਪੱਲੇ ਚੱਕ ਕੇ ਆਪਾਂ ਨੇ ਪਿਛਲੇ ਪੱਲੇ ਦਾ ਆਪਾਂ ਗਲਾ cutting ਕਰਦੇ ਹਾਂ। ਪਿਛਲੇ ਪੱਲੇ ਨਿਸ਼ਾਨ ਲਾ ਲਿਆ ਜੀ ਮੈਂ ਗਲ ਦਾ, ਢਾਈ ਇੰਚ ਚੌੜਾਈ ਰੱਖੀ, ਸਾਢੇ ਪੰਜ ਇੰਚ ਹੇਠਾਂ ਰੱਖਿਆ ਜੀ। ਸੋ ਕਾਟ ਮੈਂ ਪਾ ਲਈ ਸੀਗੀ, ਇੱਕ ਇੰਚ ਦੀ ਕਾਟ ਪਾਈ ਹੈ ਜੀ। ਠੀਕ ਹੈ। ਦੇਖੋ ਗਲ cutting ਹੋ ਗਈ। ਹੁਣ ਆਪਾਂ ਫਰੰਟ ਦੀ ਕਾਟ ਪਾਉਣੇ, ਇਹ ਪੱਲੇ ਉਠਾ ਦਿੰਨੇ ਆਪਾਂ, ਪਿੱਛੇ ਕਰ ਦਿੰਨੇ ਆ ਜੀ। ਐਦਾਂ ਕਰਕੇ ਧਿਆਨ ਨਾਲ ਪਾਉਣਾ ਜੀ, ਇਹਦੇ ਅੱਗੇ ਪਿਛਲਾ ਪੱਲਾ ਕੱਟ ਨਾ ਹੋ ਜਾਵੇ। ਠੀਕ ਹੈ। ਤੇ ਹੁਣ ਆਪਾਂ ਫਰੰਟ ਦੀ ਕਾਟ ਪਾਉਣੇ ਆ। ਤੇ ਆਪਾਂ ਹੁਣ ਜਿਹੜੇ ਪਿਛਲੇ ਪੱਲੇ ਜੋ ਅੱਡ ਕੱਢਤੇ ਆ ਜੀ, ਤੇ ਆਪਾਂ ਫਰੰਟ ਦੀ ਇਕੱਠੀ ਕਾਟ ਪਾਉਣੀ ਹੈ ਜੀ ਇਹਦੀ। ਤੇ ਕਾਟ ਸੈੱਟ ਰਹਿੰਦੀ ਹੈ ਜੀ ਇਕੱਠੀ ਪਾਈ ਹੋਈ। ਤੇ ਨਿਸ਼ਾਨ ਲਾ ਲਏ ਜੀ ਆਪਾਂ ਨੇ। ਠੀਕ ਹੈ। ਸੋ ਆਪਣਾ kameez cutting ਹੋ ਗਈ ਹੈ ਜੀ। ਤਾਂ ਸਾਡੀ ਵੀਡੀਓ ਵਧੀਆ ਲੱਗੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ।